हाँ सर क्या नाम है संजीव कुमार कहाँ के रहने वाले बाखड़ी ये मामला क्या है लेडीज वाला इनका गांव माँ छप्पड़ा उसकी काफी ਦਰخਾਸਤਾਂ ਦੇ ਇਨਾ ਹਾਂਜੀ ਮਾਮਲਾ ਕੀ ਹੈ ਸੰਜੀ ਕੁਮਾਰਾ ਨਾਮ ਜੀ ਇਹ ਮੇਰੀ ਸਿਸਟਰ ਪਤੀ ਇਸ ਕਾ ਬਾਹਰ ਜਾ ਰਿਆ ਤੋਂ ਇਸ ਕਾ ਘਰਾਂ ਛੱਪਰ ਛੋਟਾ ਹੋਣ ਦੇ ਕਾਰਨ ਲੋਗਾਂ ਨੇ ਛੱਪਰ ਦਾਬ ਰੱਖਿਆ ਛੱਪਰ ਛੋਟਾ ਹੋਣ ਦੇ ਕਾਰਨ ਇਸ ਕਾ ਘਰਾਂ ਪਾਣੀ ਭੜਨ ਲੱਗ ਗਿਆ ਤੋਂ ਇਹਨਾਂ ਦਰਖਾਸਤਾਂ ਖੂਦ ਦੇਈ ਕਦੀ ਦੇਖੋ ਮੈਨੂੰ ਨਹੀਂ ਪਤਾ ਕਿਨੂੰ ਕਿਨ੍ਹ ਦੇਈ ਹੈ ਕਾਫੀ ਦਰਖਾਸਤਾਂ ਲਈ ਆ ਤੋਂ ਉਸਪਰ ਕਾਰਵਾਈ ਕੁਛ ਹੋਈ ਨਹੀਂ ਹੈ ਜਿਨਕੇ ਉੱਛ ਪਰ ਕਾਂਡਰ ਮਕਾਨ ਆਵਾ ਤੇ ਜਾਂ ਫਿਰ ਸਰਪੰਚ ਵੀ ਉਹਨਾਂ ਦਾ ਬੋਵਾ ਨੂੰ ਕਹ ਲਿਓ ਤੋਂ ਇਸ ਪੱਪ ਪ੍ਰੈਸਰ ਬਣਾਇਆ ਉਹਨਾਂ ਪ੍ਰੈਸਰ ਮਰਾਨ ਕੇ ਕਾਣ ਉਹ ਫਿਰ ਪੁੱਠਾ ਸਿੱਧਾ ਬੀਸਤੇ ਬੋਲਣ ਲੱਗ ਗਏ ਅ ਗਲਤ ਮਲਤ ਸ਼ਬਦ ਯੂਜ਼ ਕਰਨ ਲੱਗ ਗਏ ਜਿਸ ਤੇ ਆ ਮੈਂਟਲੀ ਪ੍ਰੇਸ਼ਾਨ ਹੋ ਗਈ ਇਹ ਪਹਿਲਾ ਮੈਨ ਮੇਰਾ ਜੋ ਵਿਚਾਰ ਮੈਂ ਵੀ ਇੱਕ ਵਾਰ ਪਹਿਲਾਂ ਵੀ ਡੀਸੀ ਸਾਹਿਬਾ ਪੈਸੋ ਹੀ ਆ ਦਰਖਾਸਤ ਵੀ ਦੇਈ ਆ ਚਲੋ ਉਹਨਾਂ ਵੀ ਨੀਚਾ ਮਨਾ ਇਤਨਾ ਪਤਾ ਬਈ ਛੱਪੜ ਕੀ ਨਸ਼ੈਨ ਦੇਈ ਖਤਰ ਦਰਖਾਸਤ ਆਲੀ ਤੇ ਨੀਚਾ ਕਾਨੂੰ ਗੋ ਸਾਹਿਬ ਗੇੜੇ ਮੇੜੇ ਸੇ ਦੀਏ ਗਏ ਆਜ ਕਰਾਂਗੇ ਮੇਰੀ ਮਰਜ਼ੀ ਹੈ ਜਦ ਮੈਂ ਕਰੂੰ ਇਸ ਤਰ੍ਹਾਂ ਤੋ ਛੱਪੜ ਦਾ ਕੋਈ ਸਮਾਧਾਨ ਨਹੀਂ ਹੋਇਆ ਗਾਉਂ ਕੇ ਜਿੰਨਾ ਕਬਜ਼ਾ ਕਰਕੇ ਤਾਂ ਉਹ ਲੋਗ ਹੈ ਵੀ ਹੋ ਗਏ ਇਸ ਪਾ ਗਲਤ ਲਬ ਯੂਜ਼ ਕਰਨ ਲੱਗੇ ਇਸਕੇ ਜਿਸ ਤੇ ਮੈਂਟਲੀ ਪਰੇਸ਼ਾਨ ਹੋ ਗਈ ਜਿਸਕੇ ਕਾਰਨ ਨਾ यु कदम उठाना पड़े आज ड्युण, आज डिप्टी साहब को ये दरखास्त देने आए रहे थे हां बिल्कुल दरखास्त देने आ रहे पर कि कौन सा प्रकार का चीज खाया इन्होंने सल्फास खाइए जो कणकमर खुण रखने वाली हां साथ वा। में थे नहीं मानता मेरे को तो जो डीसी साहब के जो दफ्तर में काम करते हैं जो ड्यूटी पे थे उन्होंने फोन किया कि आपकी सिस्टर नहीं डीसी साहब को बुलाया गया था इनको तो नहीं आप गई थी भाई भाई आप गए आप थे आ, मैं बड़ी परेशान कर रखी संदीप कौर इन पास मैसेज छोड़ रखे यहाँ देखो मैं गांव के ना... जा... नाम जानता इन्हें रिकॉर्डिंग कर बहुत परेशान कर रखी हूँ संदीप कौर डी सी ने बात नहीं मैं तो सीधा यही आया हूँ अच्छा अभी कंडीशन कैसे बोलते हैं डॉक्टर अभी बोल रहे हैं चार दिन के बाद देखेंगे ऐसा है अब क्या ये दवाई तेज होती है ये चार दिन तक का भी असर कर सकती है वहाँ निकाल, निकाल दी थी जो दूसरे अस्पताल में थे गीता क्या नो है उसका नस्ताल सरकारी अभी है के बा, बात कर रहे हैं होश में है नहीं थोड़ा है उसमें इतनी होश में नहीं है आपने बात की मैं आया हूँ नहीं कोई बस इतनी आ ना मेरे दे ही नहीं है मन लग गया भाई चलो कोई भ अस्पताल में ठीक हो जाएगी बात तो करे जाएंगे फिर सुबह घर से कितने बजे निकले थे घर से तो जी मेरे को तो मैसेज छः बजे आ गया था मैंने कन्फर्म करा उ पर फोन करने से नहीं पता चला फोन भी अगर रख गई थी बेटा भी साथ में था इनका आजे। नहीं बेटा तो सो रहा था, बेटा सो रहा था। थे। नहीं मैंने फिर यहाँ से देख जो तुम्हारा यहाँ पंजाब में चलता हो कि मेरी माता जी ऐसे ऐसे, ऐसे चली गई है तो उनको ढूंढने की कोशिश की एक लड़का जी क्या लगता है डिप्रेशन के कारण इन्होंने बिल्कुल डिप्रेशन जी बिल्कुल डिप्रेशन अभी क्या मांग करते हो आप प्रशासन से क्या मांग करते देखो जी महामंत्रीओं का यहां संजय कामो हैं जोड़ छपड़ा के इन बदलिए काम नहीं होने चाहिए जो सही है देश के सुधार हित के काम हैं जे इनोना लोग दबन लाग गए तो फिर तो देश का तो बुरा लो लेगा ਆਪਨੇ ਇੱਕ ਬੋਲਾ ਗਿਆ ਕਿ ਗਲਤ ਜੈਸੇ ਲੇਡੀਜ਼ ਕੋ ਗਲਤ ਸ਼ਬਦ ਬੋਲਨਾ ਕੌਣ ਬੋਲਦਾ ਦਾ ਉਹ ਕੌਣ ਹੈ ਜੋ ਛੱਪੜ ਦਾਬ ਰਹੇ ਆ ਜਿੰਨ ਕੋ ਦਰਦ ਹੈ ਸਰਪੰਚ ਵਗੈਰਾ ਬੋਲਦੇ ਤੇ ਨਹੀਂ ਦੇਖੋ ਮੈਂ ਇਤਨਾ ਨਹੀਂ ਕਹਿ ਸਕਦਾ ਹਾਂ ਨਾ ਮਨਾ ਇਤਨਾ ਪਤਾ ਨਾ ਉਹਨਾਂ ਕੇ ਨਾਮਾਂ ਦਾ ਪਤਾ ਸਚਾਈ ਬਾਤ ਹੈ ਕੀ ਨਾਮ ਹੈ ਸਰ ਮੇਰਾ ਸਰਪੰਚ ਦਵਿੰਦਰ ਸਿੰਘ ਭੰਗੂ ਨਾ ਕਿਹੜੇ ਪਿੰਡ ਦੇ ਜੀ ਸੇਖੂਪੁਰ ਤੋਂ ਸਰਪੰਚ ਸਰ ਇਹ ਸੰਦੀਪ ਕੌਰ ਵੱਲੋਂ ਨਾ ਜਿਹੜਾ ਕੁਝ ਜ਼ਹਿਰੀਲੀ ਚੀਜ਼ ਆ ਕੁਝ ਖਾਣੇ ਦੀ ਡੀਸੀ ਆਫਿਸ ਦੇ ਉਹਨੇ ਹੂੰ ਕੀ ਮਾਮਲਾ ਕੀ ਮਾਮਲਾ ਕੀ ਤਾਂ ਕਿ ਕੀ ਮਾਮਲਾ ਕੀ ਹੈ ਮੈਨੂੰ ਵੀ ਸਵੇਰੇ ਹੀ ਕਾਲ ਆਈ ਸੀਗੀ ਕਹਿੰਦੇ ਵੀ ਆਪਣਾ ਤਿਰਪੜੀ ਤੋਂ ਵੀ ਆਈ ਸੀ ਐਡੀਸੀ ਆਫਿਸ ਤੋਂ ਵੀ ਕਾਲ ਆਈ ਸੀਗੀ ਕਿ ਆਪਣੇ ਥੋੜੇ ਪਿੰਡ ਤੋਂ ਜੋ ਲੇਡੀਜ਼ ਨੇ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ ਤੇ ਮੈਂ ਇਸ ਦੇ ਉੱਤੇ ਪੱਖ ਲੈਣ ਵੀ ਪਹੁੰਚਿਆ ਇੱਥੇ ਥਾਣਾ ਚੌਂਕੀ ਵੀ ਆਇਆ ਇਸ ਬਾਰੇ ਗੱਲਬਾਤ ਕਰਨ ਤੇ ਐਡੀਸੀ ਆਫਿਸ ਆਫਿਸ ਵੀ ਗਿਆ ਸੀਗਾ ਇੱਥੇ ਆ ਕੇ ਪਤਾ ਲੱਗਿਆ ਵੀ ਮੇਰੇ ਉੱਤੇ ਕੁਝ ਅਲਜ਼ਾਮ ਲਗਾਏ ਜਾ ਰਹੇ ਨੇ ਸੈਕਸ਼ੂਅਲ ਹਰੈਸਮੈਂਟ ਦੀ ਗਲ ਕੋਸ਼ਿਸ਼ ਦੀ ਗੱਲ ਕੀਤੀ ਗਈ ਹੈ ਹਾਂ ਇਹ ਇਹ ਬਹੁਤ ਮਤਲਬ ਗਲਤ ਜੋ ਇਲਜ਼ਾਮ ਮੇਰੇ ਉੱਤੇ ਲਗਾਏ ਗਏ ਨੇ ਮੈਂ ਬਹੁਤ ਠੰਡੇ ਤਰੀਕੇ ਦੇ ਨਾਲ ਇਹਨਾਂ ਦੀ ਜੋ ਪਹਿਲਾਂ ਸਮੱਸਿਆ ਸੀਗੀ ਪਾਣੀ ਦੀ ਉਸ ਦੇ ਤੇ ਬਹੁਤ ਠੰਡੇ ਤਰੀਕੇ ਦੇ ਨਾਲ ਬੈਠ ਕੇ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਜੋ ਵੀ ਮਸਲਾ ਸੀਗਾ ਇਹਨਾਂ ਦਾ ਪਾਣੀ ਦਾ ਛੱਪੜ ਦਾ ਮਸਲਾ ਸੀਗਾ ਉਸ ਦੇ ਉੱਤੇ ਅਸੀਂ ਕਾਗਜ਼ੀ ਕਾਰਵਾਈ ਮਤਾਂ ਪਾਤਾ ਸੀਗਾ ਤੇ ਉਹ ਅੱਗੇ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਆ ਹਨਾ ਦੇਖੋ ਸਰਪੰਚ ਤਾਂ ਮਤਾ ਪਾ ਕੇ ਦੇ ਸਕਦਾ ਦੂਸਰਾ ਨੰਬਰ ਕੋਈ ਇਹਨਾਂ ਨਾਲ ਲੜਾਈ ਝਗੜੇ ਵਾਲੀ ਤਾਂ ਗੱਲਬਾਤ ਹੈ ਨਹੀਂ ਸੀ ਤੇ ਜੋ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹ ਉਹ ਬੇ ਬੇ ਬੁਨਿਆਦਾਂ ਉਸ ਦੇ ਵਿੱਚ ਕੋਈ ਮਤਲਬ ਸੱਚਾਈ ਨਹੀਂ ਹੈਗੀ ਕਿਉਂਕਿ ਪਹਿਲੇ ਨੰਬਰ ਤਾਂ ਇਹ ਫੋਨ ਕਰਦੇ ਨੇ ਫੋਨ ਕਰਦੇ ਨੇ 7-8 ਵਜੇ ਤੋਂ ਬਾਅਦ ਮੈਂ ਫੋਨ ਚੱਕਦੇ ਨਹੀਂ ਹਾਂ ਕੋਈ ਵੀ ਮੇਰੇ ਵੱਲੋਂ ਮੇਰੀ ਕੋਲ ਕੋਲ ਰਿਕਾਰਡਿੰਗ ਦਿਖਾ ਦੇਣਾ ਜਾਂ ਕੁਝ ਵੀ ਦਿਖਾ ਦੇਣਾ ਦੂਸਰਾ ਨੰਬਰ ਮੇਰੇ ਵੱਲੋਂ ਕੋਈ ਕਾਲ ਕੀਤੀ ਗਈ ਦਿਖਾ ਦੇਣਾ ਮੈਂ ਤਾਂ ਇੱਕ ਦਿਨ ਇਹਨਾਂ ਦੀ ਕਾਲ ਆਈ ਸੀਗੀ ਮੈਂ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਮੈਂ ਤੇਰੇ ਤੇ ਦਰਖਾਸਤ ਦੇਣ ਲੱਗਿਆ ਤੂੰ ਮੇਰੇ ਤੇ ਮੇਰੀ ਕੀਤੀ ਕਈ ਹੋਈ ਗੱਲ ਤੇ ਦਰਖਾਸਤ ਨਹੀਂ ਦੇਿਆ ਕਾਰਵਾਈ ਨਹੀਂ ਕਰਵਾ ਰਿਹਾ ਹੈਗਾ ਮੈਂ ਕਿਹਾ ਵੀ ਦੇਖੋ ਮੇਰੇ ਤੁਸੀਂ ਮਾਤਾ ਸਨਮਾਨ ਤੁਸੀਂ ਇੱਕ ਦੇ ਦੋ ਦੇ ਦੋ ਕੋਈ ਦਿੱਕਤ ਨਹੀਂ ਹੈ ਪਰ ਮੇਰੇ ਵੱਲੋਂ ਜੇ ਤੁਸੀਂ ਮੇਰੇ ਸੱਚ ਨੂੰ ਜਾਣੋ ਤਾਂ ਮੇਰੇ ਵੱਲੋਂ ਕੋਈ ਢਿੱਲੇ ਨਹੀਂ ਹੈ ਕਾਰਵਾਈ ਦੇ ਵਿੱਚੋਂ ਮੈਂ ਬਿਲਕੁਲ ਤੁਹਾਡੀ ਗੱਲ ਸਮਝ ਕੇ ਸੁਣ ਕੇ ਚੰਗੇ ਤਰੀਕੇ ਦੇ ਨਾਲ ਉਸ ਦੇ ਉੱਤੇ ਪੂਰੀ ਕਾਰਵਾਈ ਕਰ ਰਿਹਾ ਹਾਂ ਤੇ ਦਰਖਾਸਤ ਵੀ ਦਿੱਤੀ ਹੈ ਉਹ ਵੀ ਮੈਂ ਐਪਲੀਕੇਸ਼ਨ ਜੇ ਤੁਸੀਂ ਚਾਹੋਗੇ ਤਾਂ ਦੇ ਦਾਂਗੇ ਆਪਰ ਕੋਈ ਦਿੱਕਤ ਨਹੀਂ ਹੈ ਕਿੰਨੇ ਦਿਨ ਤੋਂ ਇਹ ਸਿਲਸਿਲਾ ਚੱਲਦਾ ਪਿਆ ਸੀ ਸਿਰੇ ਇਹ ਮਤਲਬ ਸਿਲਸਿਲਾ ਕਰੀਬ-ਕਰੀਬ 2 ਮਹੀਨੇ ਦੀ 1.5 ਮਹੀਨੇ ਦੀ ਗੱਲ ਹੋ ਗਈ ਸਗੋਂ ਮੇਰੇ ਕੋਲ ਵੀਡੀਓਜ਼ ਵੀ ਪਈਆਂ ਨੇ ਮੈਂ ਪੱਲੇ ਤੋਂ ਮਤਲਬ 50-60000 ਰੁਪਏ ਲਾ ਕੇ ਖਰਚਾ ਕਰਕੇ ਟੋਬਿਆਂ ਦੀ ਸਾਬ ਸਫਾਈ ਕਰਾਈ ਹੈ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਪਿੰਡ ਤੋਂ ਤੁਸੀਂ ਪੁੱਛ ਸਕਦੇ ਹੋ ਲੇਕਿਨ ਪਰਿਵਾਰ ਵਾਲ ਨੇ ਪਰਿਵਾਰ ਵਾਲਾ ਨੇ ਇਨਜਾਮ ਲੈ ਕੇ ਮੇਰੀ ਭੈਣ ਨੂੰ ਇਤਨਾ ਡਿਪਰੈਸ਼ਨ ਕਰ ਦਿੱਤਾ ਕਿ ਅੱਜ ਇਹ ਨੋਬਤ ਆ ਗਈ ਉਹਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਹੂੰ ਇਹ ਕਾਰਵਾਈ ਨਾ ਹੋਣ ਕਾਰਨ ਜਾਂ ਸੋਸ਼ਲ ਹਰੈਸਮੈਂਟ ਕਰਨ ਦੀ ਉਹ ਕਰਕੇ ਕਾਰਨ ਅੱਜ ਡਿਪਰੈਸ਼ਨ ਦੇ ਵਾਅਦਤ ਨੂੰ ਅਨਜਾਮ ਦਿੱਤਾ ਦੇਖੋ ਪਰਿਵਾਰ ਦੇ ਵਿੱਚ ਜੋ ਤੁਸੀਂ ਕਹਿ ਰਹੇ ਹੋ ਪਹਿਲਾ ਨੰਬਰ ਤਾਂ ਪਰਿਵਾਰ ਦੇ ਵਿੱਚ ਇਹਦਾ ਸੌਰਾ ਸਾਹਿਬ ਨੇ ਇਕੱਲੇ ਸੌਰਾ ਸਾਹਿਬ ਨੂੰ ਇਹ ਰੋਟੀ ਨਹੀਂ ਦਿੰਦੀ ਹੈਗੀ ਇਹ ਕਹਿੰਦੇ ਨੇ ਜਮੀਨ ਮੇਰੇ ਨਾਂ ਕਰਾਓ ਇੱਕੋ ਇੱਕ ਬੰਦਾ ਇਹਨਾਂ ਦੇ ਘਰ ਦੇ ਵਿੱਚ ਉਹਨੂੰ ਕਹਿੰਦੇ ਆ ਵੀ ਰੋਟੀ ਮੈਨੂੰ ਮੇਰੇ ਨਾਂ ਜਮੀਨ ਕਰਾਓ ਮੈਂ ਫੇਰ ਰੋਟੀ ਦਵਾਵਾਂਗੀ ਤੇ ਚਲੋ ਉਹ ਤਾਂ ਪਰਸਨਲ ਮੈਟਰ ਇਹਨਾਂ ਦਾ ਜੋ ਇਹਨਾਂ ਦਾ ਘਰ ਵਾਲਾ ਸੀ ਉਹ ਬਾਹਰ ਚਲਾ ਗਿਆ ਜੋ ਝਗੜਾ ਮਤਲਬ ਮਾਹੌਲ ਇਹਨਾਂ ਦੇ ਘਰੇ ਰਹਿੰਦਾ ਸੀਗਾ ਮੈਂ ਤਾਂ ਮਤਲਬ ਮੈਂਟਲ ਹੈਲਥ ਬਾਰੇ ਉਹਨਾਂ ਦੇ ਕੁਝ ਕਹਿ ਨਹੀਂ ਸਕਦਾ ਹੈਗਾ ਤਾਂ ਜੋ ਚੈੱਕ ਅਪ ਹੀ ਦੱਸਣ ਗਿਆ ਪਿੰਡ ਵਾਲੋ ਕਹਿੰਦੇ ਕਿ ਪਿੰਡ ਦੇ ਜੇ ਸਰਪੰਚ ਆ ਜਿਹੜੇ ਕਿ ਮੈਨੂੰ ਇਤਨੀ ਸ਼ੋਅ ਕਰ ਦਿੱਤਾ ਗਿਆ ਜੋ ਕਿ ਇਹ ਡਿਪਰੈਸ਼ਨ ਤੇ ਹੈ ਨਹੀਂ ਨਹੀਂ ਇਹ ਤਾਂ ਬੇਬੁਨਿਆਦ ਗੱਲਾਂ ਹੈ ਕਿਉਂਕਿ ਪਿੰਡ ਦੇ ਵਿੱਚ ਜੇ ਕਾਰਵਾਈ ਹੁੰਦੀ ਹੈ ਤਾਂ ਪੁਲਿਸ ਵਾਲੇ ਆਊਗਾ ਵੀ ਹਾਂ ਮੈਂ ਤਾਂ ਪ੍ਰਸ਼ਾਸਨ ਦੇ ਬਿਲਕੁਲ ਨਾਲ ਨਾ ਕਾਨੂੰਨ ਦੇ ਨਾਲ ਖੜਕੇ ਜੇ ਜੇ ਮੈਂ ਕੋਈ ਕਾਰ ਨਿਕਲਦਾ ਐ ਕਰੀ ਦੇ ਹੋਣ ਦੋ ਸਜ਼ਾ ਮੁੰਦੇਣ ਬਾਕੀ ਫਿਰ ਰੱਬ ਜਾਣਦਾ ਕੋਈ ਦਿੱਕਤ ਨਹੀਂ ਹੈ ਸਰ ਕੀ ਨਾਮ ਕੀ ਹੈ ਜਿਹੜੇ ਥਾਣੇ ਤੋਂ ਆਏ ਹੋ ਮੈਂ ਐਸਸੀ ਹਰਜਿੰਦਰ ਸਿੰਘ ਥਾਣਾ ਤਰਪੁਰ ਸਰ ਇੱਕ ਇਹ ਮਾਮਲਾ ਆਇਆ ਜਿਹੜਾ ਲੇਡੀਜ਼ ਹੈ ਕੀ ਨਾਮ ਹੈ ਜੀ ਉਹਦਾ ਕੀ ਹੋਇਆ ਸੀ ਤਾਹਾਂ ਇਹ ਲੇਡੀ ਦਾ ਨਾਮ ਸੰਦੀਪ ਕੌਰ ਆ ਇਹਦੇ ਘਰੋਂ ਜਸਪਾਲ ਸਿੰਘ ਆ ਇਹ ਪਿੰਡ ਸੇਖਪੁਰਾ ਪਿੰਡਾ ਪਨਾਉਂ ਦੇ ਜਾਂਦੇ ਥਾਣਾ ਗੰਡਾ ਕਿਢੀ ਚ ਪੈਂਦਾ ਇਹਦੇ ਘਰ ਦੇ ਜਿਹੜੇ ਕੋ ਛੱਪੜਾ ਪਾਣੀ ਪੂਣੀ ਆਉਂਦਾ ਜਦੋਂ ਬਰਸਾਤਾਂ ਹੁੰਦੀਆਂ ਨੇ ਉਹ सरपंच ਨੇ ਕਿਹਾ ਵੀ ਮੇਰੇ ਘਰ ਛੱਪੜ ਦਾ ਪਾਣੀ ਆਉਣਾ ਬਰਸਾਤ ਦਾ ਸਰਪੰਚ ਸਰਪੰਚ ਨੇ ਮਤਾ ਪਾ ਕੇ ਡੀਸੀ ਸਾਹਿਬ ਨੂੰ ਦਿਖਾ ਦਿੱਤੇ ਕਿ ਸਾਰੇ ਗਾਂ ਬੀਡੀਪੀਓ ਨੂੰ ਮਾਰਕ ਕਰਦੇ ਉਹ ਕਰਦੇ ਕਰਾਉਂਦੇ ਤੇ ਉਸ ਤੋਂ ਬਾਅਦ ਛੱਪੜ ਦੀ ਸਫਾਈ ਵੀ ਕਰਾਤੀ ਸਰਪੰਚ ਜੀ ਦੱਸਣ ਦਾ ਸਰਪੰਚ ਨੇ ਦੱਸਿਆ ਉਹਨਾਂ ਦਾ ਕਹਿਣਾ ਤੇ ਹੁਣ ਇਹ ਲੇਡੀ ਜੀ ਕਹਿੰਦੇ ਵੀ ਉਹਦੀ ਮਿੰਨਤੀ ਕਰਾਓ ਛੱਪੜ ਦੀ ਤੇ ਸਰਪੰਚ ਕਹਿੰਦਾ ਵੀ ਮਿੰਨਤੀ ਜੀਰੇ ਵੱਡੇ ਤੋਂ ਬਾਅਦ ਹੋਊਗੀ ਕਿ ਉਸ ਵੰਦੀ ਅਜੇ ਡੀਸੀ ਸਾਹਿਬ ਕੋਲ ਆਈ ਸੀ ਦਿਖਾ ਦੇਣ ਕੋਈ ਤੇ ਉਹ ਵੇਟਿੰਗ ਰੂਮ ਚ ਬੈਠੀ ਸੀ ਉਪਰ ਇਹਨੇ ਆਪਣੀ ਦਵਾਈ ਕੱਢ ਕੇ ਖਾ ਲਈ ਤੇ ਠੀਕ ਆ ਥੋੜੀ ਜਿਹੀ ਸੀਰੀਅਸ ਆ ਵੀ ਹੋ ਜੂਗੀ ਠੀਕ ਆ ਕੋਈ ਇਹਦਾ ਕੋਈ ਜਾਨਵਾਲੀ ਹੋਣ ਦਾ ਕੋਈ ਖਤਰਾ ਵੀ ਨੁਕਸਾਨ ਨਹੀਂ ਸਰ ਖਾਦਾ ਕੀ ਸੀਗਾ ਇਹਨੇ ਕੀ ਜੈਰ ਵਗੈਰਾ ਖਾਦਾ ਜਾਂ ਕੀ ਕੀ ਆ ਇਹਨੇ ਇਹਦੇ ਕਹਿੰਦੀ ਮੈਂ ਕਣਕ ਵਾਲੀ ਦਵਾਈ ਖਾਧੀ ਜੀ ਕੰਸਿਨ ਉੱਥੇ ਸਲਫਾਜ਼ ਵਗੈਰਾ ਕਣਕ ਚ ਪਾਉਣ ਵਾਲੀ ਦਵਾਈ ਨੇ ਆਪ ਕਣਕ ਡਰਮ ਟੂ ਮੂ ਚ ਪਾਉਂਦੇ ਆ ਉਸ ਤਰ੍ਹਾਂ ਨਾ ਕੋਈ ਪਾਊਡਰ ਪੁੱਟ ਜਾ ਦਸਣ ਮੁਤਾਬਕ ਨਾ ਇਹਨੇ ਪਾਊਡਰ ਜਿਆ ਸੀ ਉਹ ਕੋਈ ਦਵਾਈ ਚ ਜੋ ਜਿਹੜਾ ਖਾਲਤ ਥੋੜਾ ਜਿਹਾ ਗਲੂਕੋਜ਼ ਲੱਗੇ ਨੇ ਇੱਕ ਕੱਲੀ ਸੀ ਕੱਲੀ ਆਈ ਸੀ ਕੱਲੀ ਹੋਈ ਸੀ ਤੇ ਜਿਹੜਾ ਸਰ ਇਹਨੇ ਪੀਤਾ ਸੀ ਜੋ ਕੋਈ ਹੋਇਆ ਨਸ਼ੀਲਾ ਪਦਾਰਥ ਕੀਤਾ ਵੀ ਕੱਢਦਾ ਉਹ ਬਾਹਰ ਡਾਕਟਰ ਉਹ ਡਾਕਟਰ ਕਰ ਰਹੇ ਨੇ ਟਰੀਟਮੈਂਟ ਕਰ ਰਹੇ ਨੇ ਕੱਢਣਗੇ ਤੇ ਜਾ ਕੇ ਉੱਥੇ ਡੀਸੀ ਡਾਕਟਰ ਸਾਹਿਬ ਦੇ ਡਾਕਟਰ ਪਤਾ ਕਰਦੇ ਆ ਵੀ ਕਿਹੜੀ ਦਵਾਈ ਕੋਈ ਸੀਸੀਸੀ ਹੋਗੀ ਜਿਹੜੀ ਉਹ ਵਿਯੋਗ ਹੋਸੀ ਉਹਨੂੰ ਕਬਜ਼ੇ ਲਵਾਂਗੇ ਤੇ ਉਹਨੂੰ ਵੈਰੀਫਾਈ ਕਰਾਂਗੇ ਕਿ ਉਹ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਜਿਸ ਦਾ ਕਹਿੰਦੇ ਕਿ ਮਾਨਸਿਕ ਤੌਰ ਤੇ ਪ੍ਰੇਸ਼ਾਨ ਸੀ ਪਰਿਵਾਰ ਦੇ ਸਮਤ ਦੇਖੋ ਜੀ ਸਾਡੇ ਡਾਕਟਰ ਸਾਹਿਬ ਨੇ ਅਨਫੀਟਰ ਲਿਖਿਆ ਜਦੋਂ ਫਿੱਟ ਹੋਊਗੀ ਫਿਰ ਉਹਦਾ ਬਿਆਨ ਲਿਖਾਂਗੇ ਹੁਣ ਤਾਂ ਇਹਦਾ ਬੇਟਾ ਇੱਥੇ ਬੇਟਾ 12-18 ਸਾਲ ਦੇ 16-17 ਸਾਲ ਦਾ ਇੱਕ ਇਹਦਾ ਭਰਾ ਹੈ ਉਹਨਾਂ ਵੀ ਕੋਈ ਇਸੇ ਗੱਲ ਦਾ ਇੰਨਾ ਪਤਾ ਨਹੀਂਗਾ ਇਹਦੇ ਠੀਕ ਹੋਣ ਤੇ ਡਾਕਟਰ ਸਾਹਿਬ ਦੇ ਫਿਟਨੈਸ ਤੋਂ ਫਿਰ ਬਿਆਨ ਲਿਖਾਂਗੇ ਬਿਆਨ ਲਿਖਾਂਗੇ ਜਿਹਦੇ ਖਿਲਾਫ ਕਾਰਵਾਈ ਕਰਾਂਗੀ ਉਹ ਜੋ ਵੀ ਹੋਗਾ ਉਸ ਤਰ੍ਹਾਂ ਕਰਾਂਗੀ ਮੈਂ ਡੀਸੀ ਪਟਿਆਲਾ ঈਸ਼ਾ ਸਿੰਘਲ ਅੱਜ ਸਵੇਰੇ ਡੀਸੀ ਆਫਿਸ ਦੇ ਵਿੱਚ ਆਊਂਡ 9:30 ਇੱਕ ਫੀਮੇਲ ਆਈ ਜੋ ਕਿ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਲੱਗ ਰਹੀ ਸੀ ਪਹਿਲਾਂ ਉਸ ਨੂੰ ਬਿਠਾ ਕੇ ਉਹਨੂੰ ਕੰਫਰਟੇਬਲ ਕੀਤਾ ਗਿਆ ਚਾਹ ਪਾਣੀ ਪੁਲਾਇਆ ਗਿਆ ਤੇ ਉਸ ਤੇ ਦੱਸਣ ਦੇ ਮੁਤਾਬਕ ਕੁਝ ਲੋਗ ਉਹਨੂੰ ਤੰਗ ਪਰੇਸ਼ਾਨ ਕਰ ਰਹੇ ਸਨ ਤਾਂ ਨਾਲ ਦੀ ਨਾਲ ਸੀਏ ਵਨ ਸਟਾਪ ਸੈਂਟਰ ਉਹਨਾਂ ਨੂੰ ਬੁਲਾਇਆ ਗਿਆ ਤੇ ਜਿਹੜਾ ਸਾਡਾ ਰੂਟੀਨ ਪ੍ਰੋਸੀਜਰ ਹੁੰਦਾ ਜਿਦੇ ਵਿੱਚ ਉਹਦੀ ਕਾਉਂਸਲਿੰਗ ਅਤੇ ਉਹਨੂੰ ਅੱਗੇ ਮੈਡੀਕਲ ਚੈੱਕਅਪ ਲਈ ਭੇਜਿਆ ਗਿਆ ਉਹ ਇਸ ਸਮੇਂ ਜਿਹੜੀ ਹਸਪੀਟਲ 'ਚ ਹੈ ਤੇ ਉਹ ਬਿਲਕੁਲ ਠੀਕ ਹੈਗੀ ਹੈ ਥੈਂਕ ਯੂ